ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਪੀਆਂ ਤੇ ਭਲੇ ਲੋਕਾਂ ਦਾ ਉਧਾਰ ਕਰਦੇ ਕਰਦੇ ਇੱਕ ਦਿਨ ਉਜਾੜ ਭਰੇ ਇਲਾਕੇ ਵਿੱਚ ਜਾ ਬੈਠੇ ਤੇ ਜਦੋਂ ਦਿਨ ਢਲਿਆ ਤਾਂ ਗੁਰੂ ਜੀ ਨੇ ਭਾਈ ਬਾਲੇ ਨੂੰ ਹੁਕਮ ਦਿੱਤਾ ਕਿ ਬਾਲੇ, ਰਹਿਰਾਸ ਦਾ ਵੇਲਾ ਹੋ ਚੁੱਕਿਆ ਹੈ, ਰਹਿਰਾਸ ਪੜ੍ਹ। ਤਾਂ ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਬਾਲੇ ਨੇ ਰਹਿਰਾਸ ਸਾਹਿਬ ਪੜ੍ਹਨੀ ਸ਼ੁਰੂ ਕਰ ਦਿੱਤੀ। ਜਦੋਂ ਭਾਈ ਬਾਲਾ ਜੀ ਨੇ ਰਹਿਰਾਸ ਸਾਹਿਬ ਦਾ ਪਾਠ ਉੱਚੀ ਉੱਚੀ ਪੜ੍ਹਿਆ ਤਾਂ ਉੱਥੇ ਨਜ਼ਦੀਕ ਇੱਕ ਝੁੱਗੀ ਵਿੱਚੋਂ ਇੱਕ ਸੁੰਦਰ ਕੰਨਿਆ ਨਿਕਲੀ ਤੇ ਆਣ ਕੇ ਗੁਰੂ ਜੀ ਦੇ ਸਾਹਮਣੇ ਬੈਠ ਗਈ ਤੇ ਆਖਣ ਲੱਗੀ ਕਿ ਆਪ ਜੀ ਕੌਣ ਹੋ ਤੇ ਇਸ ਉਜਾੜ ਵਿੱਚ ਕੀ ਕਰਨ ਆਏ ਹੋ? ਤਾਂ ਗੁਰੂ ਜੀ ਫਰਮਾਏ ਕਿ ਅਸੀਂ ਅਤੀਤ ਫਕੀਰ ਹਾਂ ਤੇ ਅੱਜ ਦੀ ਰਾਤ ਗੁਜ਼ਾਰ ਕੇ ਅਸੀਂ ਇੱਥੋਂ ਚਲੇ ਜਾਵਾਂਗੇ। ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਉਹ ਕੰਨਿਆ ਆਪਣੀ ਝੁੱਗੀ ਵਿੱਚ ਚਲੀ ਗਈ ਤੇ ਅੰਦਰੋਂ ਇੱਕ ਮਾਸ ਦਾ ਕਤਲਾ ਲੈ ਕੇ ਆਈ ਤੇ ਉਸ ਨੂੰ ਤੱਕੜੀ ਵਿੱਚ ਰੱਖ ਕੇ ਤੋਲਿਆ ਤਾਂ ਉਹ ਮਾਸ 2 ਸੇਰ ਦਾ ਹੋਇਆ। ਤਾਂ ਫਿਰ ਉਸ ਕੰਨਿਆ ਨੇ ਮਾਸ ਦਾ 1 ਸੇਰ ਆਪਣੇ ਪਾਸ ਰੱਖ ਲਿਆ ਤੇ ਦੂਸਰਾ ਸੇਰ ਭਾਈ ਬਾਲੇ ਨੂੰ ਦੇਣ ਲੱਗੀ। ਤਾਂ ਸੁੰਦਰ ਕੰਨਿਆ ਦੇ ਹੱਥਾਂ ਵਿੱਚ ਮਾਸ ਦੇ ਕੇ ਭਾਈ ਬਾਲਾ ਹੈਰਾਨ ਹੋ ਗਿਆ ਤੇ ਉਸ ਕੰਨਿਆ ਤੋਂ ਪੁੱਛਣ ਲੱਗਾ ਕਿ ਇਸ ਉਜਾੜ ਵਿੱਚ ਅਸੀਂ ਨਾ ਤਾਂ ਕੋਈ ਜੀਵ ਦੇਖਿਆ ਹੈ ਤੇ ਨਾ ਹੀ ਕੋਈ ਜਾਨਵਰ ਦੇਖਿਆ ਹੈ, ਫਿਰ ਇਹ ਇੰਨਾ ਸਾਰਾ ਮਾਸ ਤੂੰ ਕਿੱਥੋਂ ਲੈ ਕੇ ਆਈ ਹੈ? ਤਾਂ ਭਾਈ ਬਾਲੇ ਦੇ ਮੂੰਹੋਂ ਇਹ ਗੱਲ ਸੁਣ ਕੇ ਕੰਨਿਆ ਬੋਲੀ ਕਿ ਚਲੋ, ਮੇਰੇ ਨਾਲ ਝੁੱਗੀ ਦੇ ਅੰਦਰ ਚਲੋ ਤੇ ਆਪ ਹੀ ਦੇਖ ਲਵੋ। ਤਾਂ ਭਾਈ ਬਾਲਾ ਜੀ ਉਸ ਕੰਨਿਆ ਦੇ ਪਿੱਛੇ ਪਿੱਛੇ ਝੁੱਗੀ ਦੇ ਅੰਦਰ ਚਲਾ ਗਿਆ। ਤਾਂ ਕੀ ਦੇਖਦਾ ਹੈ ਕਿ ਝੁੱਗੀ ਦੇ ਅੰਦਰ ਇੱਕ ਮੁਰਦਾ ਪੁੱਠਾ ਲਟਕਾਇਆ ਹੋਇਆ ਸੀ। ਤਾਂ ਕੰਨਿਆ ਬੋਲੀ ਕਿ ਮੈਂ ਇਸ ਮੁਰਦੇ ਦਾ ਮਾਸ ਖਾਂਦੀ ਹਾਂ। ਮੁਰਦੇ ਨੂੰ ਦੇਖ ਕੇ ਭਾਈ ਬਾਲਾ ਵਾਹਿਗੁਰੂ ਵਾਹਿਗੁਰੂ ਕਰਦਾ ਝੁੱਗੀ ਤੋਂ ਬਾਹਰ ਆ ਗਿਆ ਤੇ ਸਿੱਧਾ ਗੁਰੂ ਨਾਨਕ ਦੇਵ ਜੀ ਪਾਸ ਚਲਾ ਗਿਆ ਤੇ ਆਖਣ ਲੱਗਾ ਕਿ ਗੁਰੂ ਜੀ, ਝੁੱਗੀ ਦੇ ਅੰਦਰ ਇਹ ਕੰਨਿਆ ਮਨੁੱਖ ਦਾ ਮਾਸ ਖਾਂਦੀ ਹੈ। ਤਾਂ ਗੁਰੂ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਜਾ, ਤੂੰ ਇਸ ਲੜਕੀ ਨੂੰ ਪੁੱਛ ਕਿ ਤੂੰ ਮਨੁੱਖ ਦਾ ਮਾਸ ਕਿਉਂ ਖਾਂਦੀ ਹੈ? ਕੀ ਤੈਨੂੰ ਹੋਰ ਕੁਝ ਖਾਣ ਨੂੰ ਨਹੀਂ ਲੱਭਦਾ? ਤਾਂ ਭਾਈ ਬਾਲਾ ਦੁਬਾਰਾ ਤੋਂ ਉਸ ਲੜਕੀ ਦੀ ਝੁੱਗੀ ਵਿੱਚ ਗਿਆ ਤੇ ਪੁੱਛਣ ਲੱਗਾ ਕਿ ਤੂੰ ਇਹ ਪਾਪ ਦਾ ਕਰਮ ਕਿਉਂ ਕਰਦੀ ਹੈ? ਤਾਂ ਕੰਨਿਆ ਬੋਲੀ ਕਿ ਤੂੰ ਮੇਰਾ ਪਰਦਾ ਜ਼ਾਹਰ ਕਿਉਂ ਕਰਦਾ ਹੈ? ਤੈਨੂੰ ਇਸ ਨਾਲ ਕੀ ਮਿਲੇਗਾ? ਤਾਂ ਭਾਈ ਬਾਲੇ ਨੇ ਕਿਹਾ ਕਿ ਅਸੀਂ ਸੰਤ ਹੁੰਦੇ ਹਾਂ ਤੇ ਸੰਤਾਂ ਦੇ ਪਾਸੋਂ ਪਰਦਾ ਨਹੀਂ ਲੁਕੋਈਦਾ। ਤਾਂ ਕੰਨਿਆ ਬੋਲੀ, ਇਹ ਜਿਹੜਾ ਮੁਰਦਾ ਹੈ, ਇਹ ਮੇਰਾ ਪਿਤਾ ਹੈ। ਜਦੋਂ ਮੈਂ ਇਸ ਦੇ ਘਰ ਜਨਮ ਲਿਆ ਸੀ ਤਾਂ ਇਹ ਮੇਰੇ ਨਾਲ ਬਹੁਤ ਪਿਆਰ ਕਰਦਾ ਸੀ। ਮੈਨੂੰ ਬਹੁਤ ਚੰਗੇ ਚੰਗੇ ਖਾਣੇ ਤੇ ਚੰਗੇ ਚੰਗੇ ਵਸਤਰ ਪਹਿਨਣ ਨੂੰ ਦਿੰਦਾ ਸੀ। ਫਿਰ ਜਦੋਂ ਮੈਂ 16 ਸਾਲ ਦੀ ਹੋਈ ਤਾਂ ਇਸ ਨੇ ਦੇਖਿਆ ਕਿ ਹੁਣ ਮੈਂ ਸੁੰਦਰ ਸਰੂਪ ਹੋ ਚੁੱਕੀ ਹਾਂ ਤੇ ਇਸ ਨੇ ਮੈਨੂੰ ਇੱਕ ਖਤਰੇਟੇ ਨੂੰ ਵੇਚ ਦਿੱਤਾ। ਸੰਤ ਜੀ, ਹੁਣ ਤੁਸੀਂ ਦੱਸੋ ਕਿ ਰਾਖਸ਼ ਮੈਂ ਹੋਈ ਜਾਂ ਫਿਰ ਇਹ ਹੋਇਆ ਜਿਸ ਨੇ ਮੇਰਾ ਜਿਉਂਦਿਆਂ ਦਾ ਹੀ ਮਾਸ ਵੇਚ ਖਾਧਾ। ਮੈਨੂੰ ਵੇਚਣ ਤੋਂ ਕੁਝ ਦਿਨ ਬਾਅਦ ਹੀ ਇਸ ਦੇ ਸਵਾਸ ਪੂਰੇ ਹੋ ਗਏ ਤੇ ਧਰਮਰਾਜ ਨੇ ਜਮਦੂਤਾਂ ਨੂੰ ਹੁਕਮ ਦਿੱਤਾ ਕਿ ਜਾਓ, ਇਸ ਦੁਸ਼ਟ ਨੂੰ ਲੈ ਕੇ ਆਓ। ਤਾਂ ਜਮਦੂਤ ਇਸ ਨੂੰ ਧਰਮਰਾਜ ਦੇ ਪਾਸ ਲੈ ਗਏ। ਤਾਂ ਧਰਮਰਾਜ ਨੇ ਕਿਹਾ ਕਿ ਇਸ ਪਾਪੀ ਨੂੰ ਮੇਰੇ ਮੱਥੇ ਨਾ ਲਾਓ, ਬਲਕਿ ਜਲਦੀ ਤੋਂ ਜਲਦੀ ਇਸ ਨੂੰ ਨਰਕ ਵਿੱਚ ਪਾ ਦੇਵੋ। ਤਾਂ ਜਮਦੂਤਾਂ ਨੇ ਇਸ ਨੂੰ ਨਰਕਾਂ ਵਿੱਚ ਸੁੱਟ ਦਿੱਤਾ। ਜਿਸ ਖਤਰੇਟੇ ਨਾਲ ਮੇਰਾ ਸੰਜੋਗ ਹੋਇਆ ਸੀ, ਤਾਂ ਸਤਿਗੁਰੂ ਦੀ ਕਿਰਪਾ ਦੇ ਨਾਲ ਮੈਂ ਸੱਤ ਮੁੰਡਿਆਂ ਨੂੰ ਜਨਮ ਦਿੱਤਾ ਤੇ ਅਖੀਰ ਵਿੱਚ ਮੇਰੇ ਘਰ ਇੱਕ ਕੰਨਿਆ ਨੇ ਜਨਮ ਲਿਆ। ਤਾਂ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਤੂੰ ਇਸ ਲੜਕੀ ਨੂੰ ਮਾਰ ਦੇ, ਕਿਉਂਕਿ ਮੈਨੂੰ ਕੁੜੀ ਨਹੀਂ ਚਾਹੀਦੀ। ਪਰ ਮੈਂ ਆਪਣੀ ਧੀ ਨੂੰ ਮਾਰਨ ਤੋਂ ਇਨਕਾਰ ਕਰ ਦਿੱਤਾ। ਤਾਂ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਜੇਕਰ ਤੂੰ ਇਸ ਲੜਕੀ ਨੂੰ ਨਾ ਮਾਰਿਆ ਤਾਂ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਤਾਂ ਪਤੀ ਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੀ ਮੱਤ ਮਾਰੀ ਗਈ ਤੇ ਆਪਣੇ ਰਿਸ਼ਤੇ ਨੂੰ ਬਚਾਉਣ ਦੀ ਖਾਤਰ ਮੈਂ ਆਪਣੀ ਨਵ ਜੰਮੀ ਲੜਕੀ ਨੂੰ ਮਾਰ ਦਿੱਤਾ। ਹੁਣ ਸਮਾਂ ਪਾ ਕੇ ਜਦੋਂ ਮੇਰਾ ਵੀ ਅੰਤ ਹੋਇਆ ਤੇ ਜਮਦੂਤ ਮੈਨੂੰ ਵੀ ਧਰਮਰਾਜ ਦੇ ਪਾਸ ਲੈ ਗਏ। ਤਾਂ ਧਰਮਰਾਜ ਨੇ ਮੈਨੂੰ ਕਿਹਾ ਕਿ ਹੇ ਪਾਪਣੀ, ਤੂੰ ਆਪਣੇ ਸਵਾਰਥ ਲਈ ਆਪਣੀ ਕੰਨਿਆ ਨੂੰ ਮਾਰ ਦਿੱਤਾ, ਜਿਸ ਦੀ ਤੈਨੂੰ ਹੁਣ ਸਜ਼ਾ ਭੁਗਤਣੀ ਪਵੇਗੀ। ਤੇਰੀ ਸਜ਼ਾ ਇਹ ਹੈ ਕਿ ਤੂੰ ਮਾਤ ਲੋਕ ਵਿੱਚ ਫਿਰ ਤੋਂ ਜਾਵੇਂਗੀ ਤੇ ਇੱਕ ਉਜਾੜ ਭਰੇ ਇਲਾਕੇ ਵਿੱਚ ਰਹਿ ਕੇ ਆਪਣੇ ਪਾਪੀ ਪਿਤਾ ਦਾ ਨੋਚ-ਨੋਚ ਕੇ ਮਾਸ ਖਾਵੇਂਗੀ। ਸੋ ਧਰਮਰਾਜ ਦੇ ਬਚਨਾਂ ਦੇ ਅਨੁਸਾਰ ਮੈਂ ਕੰਨਿਆ ਦਾ ਜਨਮ ਲਿਆ ਤੇ ਆਪਣੇ ਇਸ ਪਾਪੀ ਪਿਤਾ ਦਾ ਮਾਸ ਖਾਂਦੀ ਹਾਂ। ਕੰਨਿਆ ਦੀ ਇਹ ਹੱਡਬੀਤੀ ਸੁਣ ਕੇ ਭਾਈ ਬਾਲੇ ਨੂੰ ਉਸ ਉੱਪਰ ਦਇਆ ਆ ਗਈ ਤੇ ਉਸਨੇ ਗੁਰੂ ਜੀ ਪਾਸ ਜਾ ਕੇ ਸਾਰੀ ਗੱਲ ਦੱਸੀ ਤੇ ਬੇਨਤੀ ਕੀਤੀ ਕਿ ਇਸ ਕੰਨਿਆ ਨੂੰ ਮੁਕਤ ਕਰੋ। ਤਾਂ ਗੁਰੂ ਨਾਨਕ ਦੇਵ ਜੀ ਫਰਮਾਏ ਕਿ ਦੇਖ ਭਾਈ, ਇੱਕ ਕੰਨਿਆ ਨੂੰ ਵੇਚਣਾ ਜਾਂ ਫਿਰ ਉਸ ਨੂੰ ਮਾਰਨਾ ਬਹੁਤ ਵੱਡਾ ਪਾਪ ਹੈ, ਪਰ ਤੇਰਾ ਕਹਿਣਾ ਵੀ ਮੰਨਣਾ ਜ਼ਰੂਰੀ ਹੈ। ਇਹ ਬਚਨ ਬੋਲਣ ਤੋਂ ਬਾਅਦ ਗੁਰੂ ਸਾਹਿਬ ਜੀ ਉੱਠ ਖਲੋਤੇ ਤੇ ਕੰਨਿਆ ਦੀ ਝੁੱਗੀ ਦੇ ਪਾਸ ਜਾ ਕੇ ਖੜ੍ਹੇ ਹੋ ਗਏ। ਤਾਂ ਮਾਸ ਖਾਣ ਵਾਲੀ ਕੰਨਿਆ ਨੇ ਗੁਰੂ ਜੀ ਦੇ ਚਰਨਾਂ ਨੂੰ ਹੱਥ ਲਗਾਇਆ ਤੇ ਆਪਣਾ ਪਾਪ ਬਖਸ਼ਾਉਣ ਦੀ ਖਿਮਾ ਮੰਗੀ। ਤਾਂ ਗੁਰੂ ਜੀ ਨੇ ਉਸ ਦੇ ਸਿਰ ਉੱਪਰ ਹੱਥ ਰੱਖ ਕੇ ਤਿੰਨ ਵਾਰ ਵਾਹਿਗੁਰੂ ਬੋਲਿਆ। ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਉਸ ਕੰਨਿਆ ਦਾ ਪਾਪ ਮਾਫ ਹੋ ਗਿਆ, ਜਿਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਜਲ ਦਾ ਇੱਕ ਛਿੱਟਾ ਉਸ ਦੇ ਮੁਰਦੇ ਪਿਤਾ ਉੱਪਰ ਵੀ ਮਾਰਿਆ ਤੇ ਉਸ ਮੁਰਦੇ ਨੂੰ ਵੀ ਮੁਕਤੀ ਹਾਸਿਲ ਹੋ ਗਈ। ਗੁਰੂ ਪਿਆਰਿਓ, ਇਸ ਸਾਖੀ ਨੂੰ ਲਾਈਕ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਸਤਿਨਾਮ ਸ਼੍ਰੀ ਵਾਹਿਗੁਰੂ।